ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live programme ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਆਪ ਵਿਧਾਇਕ ਵੱਲੋਂ ਜਿਹੜਾ ਹੈ ਸੁਸ਼ੀਲ ਰਿੰਕੂ ਨੂੰ ਗਦਾਰ ਕਰਾਰ ਦੇ ਦਿੱਤਾ ਗਿਆ ਹੈ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜਿਹੜੇ ਸੁਸ਼ੀਲ ਰਿੰਕੂ ਨੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੀਗੇ, ਉਹਨਾਂ ਵੱਲੋਂ ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਤਾਂ ਆਪ ਵਰਕਰਾਂ ਦੇ ਵਿੱਚ ਗੁੱਸਾ ਜ਼ਾਹਿਰ ਕੀਤਾ ਉਹਨਾਂ ਨੇ ਤੇ ਉਹਨਾਂ ਨੇ ਜਿਹੜਾ ਸੁਸ਼ੀਲ ਰਿੰਕੂ ਨੂੰ ਗਦਾਰ ਦਾ ਕਰਾਰ ਦਿੱਤਾ ਹੈ। ਇਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ। ਤੁਸੀਂ ਵੀ ਇਸ ਵਿਸ਼ੇ ਦੇ ਉੱਪਰ ਜੇਕਰ ਗੱਲਬਾਤ ਕਰਨੀ ਹੈ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨੇ, ਤਾਂ ਜਿਹੜਾ ਹੈ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰਕੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਸੁਸ਼ੀਲ ਰਿੰਕੂ ਨੂੰ ਆਪ ਵਰਕਰਾਂ ਵੱਲੋਂ, ਵਿਧਾਇਕਾਂ ਵੱਲੋਂ, ਲੀਡਰਾਂ ਵੱਲੋਂ ਜਿਹੜਾ ਹੈ ਗਦਾਰ ਕਰਾਰ ਦਿੱਤਾ ਗਿਆ ਹੈ। ਜੀ ਹਾਂ, ਜਿਹੜਾ ਹੈ ਭਾਜਪਾ ਦੇ ਆਗੂ ਨੇ ਕਿ ਉਹਨਾਂ ਵੱਲੋਂ ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ,
ਹੈਲੋ
ਹਾਂਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਮੈਡਮ ਜੀ, ਮੈਂ ਮਨਦੀਪ ਅਰੋੜਾ ਜਲੰਧਰ ਤੋਂ ਬੇਨਤੀ ਕਰ ਰਿਹਾ ਜੀ।
ਹਾਂਜੀ ਸਰ।
ਮੈਡਮ, ਆ ਤੁਸੀਂ ਵਿਸ਼ਾ ਜਿਹੜਾ ਨਾ ਭਖਦਾ ਵਿਸ਼ਾ ਚੁਣਿਆ ਆ, ਇਹ ਬਹੁਤ ਵਧੀਆ ਵਿਸ਼ਾ ਆ।
ਜੀ
ਮੈਂ ਇਹਦੇ ਤੇ ਆਪਣੇ ਥੋੜਾ ਜਿਹਾ ਗੱਲ ਰੱਖਣਾ ਚਾਹੂੰਗਾ।
ਜੀ ਸਰ।
ਇਸ ਤਰ੍ਹਾਂ ਜੀ, ਸੁਸ਼ੀਲ ਰਿੰਕੂ ਜੀ ਨੂੰ ਗੱਦਾਰ ਕਹਿਣ ਵਾਲੇ ਜਿਹੜੇ ਆ, ਇਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਪਹਿਲਾਂ ਇਹ ਕਾਂਗਰਸ ਪਾਰਟੀ 'ਚ ਸੀਗੇ ਔਰ ਇਹ ਜਦੋਂ ਆਮ ਆਦਮੀ ਪਾਰਟੀ ਜਿਹਨਾਂ ਨੂੰ ਲੈ ਕੇ ਆਏ ਤੇ ਉਦੋਂ ਇਹ ਗੱਦਾਰ ਨਹੀਂ ਸੀਗੇ,
ਹੂੰ ਜੀ ਹੂੰ
ਗੱਦਾਰ ਅੱਜ ਬਣ ਗਏ ਆ। ਬਾਕੀ ਦੂਸਰੀ ਗੱਲ ਹੈ ਜੀ ਕਿ ਆਮ ਆਦਮੀ ਪਾਰਟੀ ਨੇ 2 ਸਾਲਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਰਹੀ ਆ, ਉਹਦੇ 'ਚ 92 MLA Punjab ਨੇ ਦਿੱਤੇ, ਪੰਜਾਬ ਦੀ ਜਨਤਾ ਨੇ 92 MLA ਦਿੱਤੇ ਆਮ ਆਦਮੀ ਪਾਰਟੀ ਨੂੰ।
ਹੂੰ ਜੀ।
ਤੇ 92 MLA ਦੇ ਹੁੰਦਿਆਂ ਹੁੰਦਿਆਂ ਵੀ ਦੇਖੋ 2 ਸਾਲਾਂ ਦੇ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਦੇਖ ਲਓ। ਰੇਤਾ ਇਹ ਜਿਹੜੇ ਜਿਹੜੇ ਮੁੱਦਿਆਂ ਤੇ ਇਹ ਸਰਕਾਰ ਬਣੀ ਸੀਗੀ, ਨਾ ਇਹ ਰੇਤਾ ਦਾ ਕੋਈ ਹੱਲ ਕਰ ਪਾਏ, ਨਾ ਨਸ਼ੇ ਦਾ ਹੱਲ ਕਰ ਪਾਏ, ਔਰ ਨਾ ਹੀ ਤੁਸੀਂ ਕਿਸੇ ਵੀ ਦੇਖ ਲਓ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ, ਕੁਝ ਵੀ ਨਹੀਂ ਕਰ ਪਾਏ ਜੀ।
ਹੂੰ
ਔਰ ਆਮ ਪਬਲਿਕ ਜਿਹੜੀ ਹੈ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਦਿੱਤੀਆਂ ਸੀਗੀਆਂ, ਔਰ ਆਮ ਬੰਦੇ ਹੁਣ ਲੋਕ ਕਹਿਣ ਲੱਗ ਪਏ ਵੀ ਸਾਡੇ ਤੋਂ ਗਲਤੀ ਹੋ ਗਈ।
ਕਿਉਂਕਿ ਦੇਖੋ ਇੱਕ ਨਵੀਂ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਸੀਗੀ ਬਦਲਾਅ ਲਿਆਉਣ ਦੇ ਲਈ, ਪਰ ਆਮ ਲੋਕਾਂ ਨੇ ਜਿਹੜੇ ਆਪਣੀ ਪਬਲਿਕ ਹੈ ਉਹਨਾਂ ਨੇ ਕਿੰਨੀਆਂ ਆਪਣਾ ਬਹੁਮਤ ਦੇ ਕੇ, ਕਿੰਨੀਆਂ ਵੋਟਾਂ ਦੇ ਕੇ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ, ਪਰ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਹਜੇ ਤੱਕ ਜਿਹੜੇ ਪੂਰੇ ਨਹੀਂ ਕੀਤੇ ਗਏ।
ਮੈਡਮ, ਸਾਡੇ ਜਲੰਧਰ ਦੇ ਵਿੱਚ 4 ਕੌਂਸਟੀਚੁਐਂਸੀਆਂ ਹੈ ਐਮਐਲਏ ਦੀਆਂ, ਜਿਹਦੇ ਚ ਰਮਨ ਅਰੋੜਾ ਸੈਂਟਰਲ ਦੇ ਮਾਤਰ 400-500 ਵੋਟਾਂ ਤੇ ਜਿੱਤੇ ਸੀਗੇ।
ਹੂੰ ਜੀ।
ਔਰ ਤੁਸੀਂ ਇਹ ਦੇਖੋ, ਜੇ ਉਹ 400-500 ਵੋਟ ਇੰਨੀ ਹਨੇਰੀ ਦੇ ਵਿੱਚ ਵੀ 400-500 ਵੋਟ ਤੇ ਜਿੱਤੇ, ਤੇ ਗਾਂਹ ਉਹਨਾਂ ਦਾ ਕੀ ਫਿਊਚਰ ਆ?
ਹੂੰ
ਰਿੰਕੂ ਨੇ ਜੋ ਫੈਸਲਾ ਲਿਆ ਨਾ, ਜੇ ਪ੍ਰੈਕਟੀਕਲ ਦੇਖੀਏ ਤੇ ਉਹ ਬਹੁਤ ਵਧੀਆ ਫੈਸਲਾ ਲਿਆ। ਉਹਦਾ ਕਾਰਨ ਨਾ ਦੇਖੋ ਕਿ ਉਹ ਜੇ ਤਾਂ ਕੁਝ ਕਰਨਾ
ਜੀ, ਜਿਵੇਂ ਤੁਸੀਂ ਹੁਣ ਜਲੰਧਰ ਦੇ ਰਹਿਣ ਵਾਲੇ ਹੋ ਕਿ ਜਲੰਧਰ ਦੇ ਵਿੱਚ ਹੋਣ ਵਾਲਾ ਕੀ ਮਾਹੌਲ ਹੈ?
ਹੋਣ ਵਾਲਾ ਮਾਹੌਲ ਕੋਈ ਨਹੀਂ ਜੀ। ਕੱਲ 5, 7, 8 ਐਮਐਲਏ ਪੰਜਾਬ ਪੂਰੇ ਚੋਂ ਆਏ ਜੀ।
ਜੀ।
ਪੂਰੇ ਪੰਜਾਬ ਦੇ ਵਿੱਚੋਂ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਸੀ ਨਾ, ਕੱਲਾ ਜਲੰਧਰ ਦਾ ਨਹੀਂ ਸੀ, ਨਾ ਹੀ ਜਲੰਧਰ ਵੈਸਟ ਦਾ ਸੀਗਾ, ਉਹ ਪ੍ਰਦਰਸ਼ਨ ਪੂਰੇ ਪੰਜਾਬ ਲੈਵਲ ਦਾ ਸੀਗਾ।
ਹੂੰ ਜੀ।
ਤੇ ਜਿਹੜਾ ਉਹਨਾਂ ਨੇ ਪ੍ਰਦਰਸ਼ਨ ਕੀਤਾ ਨਾ, ਜੇ 500-700, 1000, 2000 ਬੰਦਾ ਇਕੱਠਾ ਵੀ ਹੋਇਆ ਹੈ, ਉਹ ਕੱਲਾ ਜਲੰਧਰ ਵੈਸਟ ਦਾ ਨਹੀਂ ਹੈਗਾ, ਉਹ ਪੂਰੇ ਪੰਜਾਬ ਲੈਵਲ ਤੇ 5-7 ਐਮਐਲਏ, ਮੌਜੂਦਾ ਮੰਤਰੀ ਬਲਕਾਰ ਸਿੰਘ ਜਿਹੜੇ ਮਿਨਿਸਟਰ ਨੇ, ਉਹ ਵੀ ਪਹੁੰਚੇ ਹੋਏ ਸੀਗੇ।
ਹੂੰ
ਔਰ ਜੇ ਉਹ ਜਿਹੜੀ ਦੇਖੋ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਦੇ ਕਰਕੇ ਪਹਿਲੀ ਗੱਲ ਤਾਂ ਇਹ ਦੇਖੋ ਵੀ ਮੌਜੂਦਾ ਸਰਕਾਰ ਦੇ ਹੁੰਦਿਆਂ ਤੁਸੀਂ ਇੱਕ ਚੋਣ ਜਾਬਤਾ ਦਾ ਉਲੰਘਣ ਕਰ ਰਹੇ ਆ।
ਜੀ। ਹੂੰ ਹੂੰ
ਚੋਣ ਜਾਬਤਾ ਲੱਗੀ ਹੈ, ਤੁਸੀਂ ਘੱਟੋ ਘੱਟ ਲਾਅ ਐਂਡ ਆਰਡਰ ਨੂੰ ਤੁਸੀਂ ਮੇਨਟੇਨ ਕਰਨਾ ਆ। ਪੁਲਿਸ ਵਿਚਾਰੀ ਮੂਕ ਦਰਸ਼ਕ, ਪੁਲਿਸ ਵਿਚਾਰੀ ਕੀ ਕਰ ਸਕਦੀ ਹੈ? IPS ਅਫਸਰ ਵੀ ਰੋਕ ਰਿਹਾ ਉਹਨਾਂ ਨੂੰ, ਉਹਦੀ ਵੀ ਗੱਲ ਨਹੀਂ ਸੁਣੀ ਜਾ ਰਹੀ। ਤੇ ਉਹਨਾਂ ਨੇ ਪ੍ਰਦਰਸ਼ਨ ਕੀਤਾ।
ਜੀ, ਦੇਖੋ ਸੁਸ਼ੀਲ ਰਿੰਕੂ ਵੱਲੋਂ ਵੀ ਜਿਹੜਾ ਹੈ ਲਿਖਤੀ ਪੱਤਰ ਦੇ ਦਿੱਤਾ ਗਿਆ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਉੱਪਰ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਣਦੀ ਵੀ ਹੈ ਜੀ, ਕਾਰਵਾਈ ਕਰਨੀ ਵੀ ਚਾਹੀਦੀ ਹੈ, ਕਿਉਂਕਿ ਮੌਜੂਦਾ ਸਰਕਾਰ ਜੇ ਇਦਾਂ ਕਰੇਗੀ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਪੁਲਿਸ ਨੇ ਇਸ ਵੇਲੇ ਜਿਹੜਾ ਹੈ, ਉਹ IPS ਅਫਸਰ ਉੱਥੇ ਖੜੇ ਆ, ਹੋਰ ਬੰਦੇ ਖੜੇ ਆ ਪੁਲਿਸ ਅਫਸਰ, ਪਰ ਉਹਨਾਂ ਨੇ ਬਿਲਕੁਲ ਵੀ ਜਿਹੜਾ ਇਸ ਗੱਲ ਨੂੰ ਤਵੱਜੋ ਨਹੀਂ ਦਿੱਤੀ।
ਹੂੰ
ਆਪਣਾ ਪੁਤਲਾ ਵੀ ਉਹਨਾਂ ਨੇ ਸਾੜਿਆ ਰਿੰਕੂ ਹੋਰਾਂ ਦਾ।
ਹੂੰ
ਬਾਕੀ ਦੇਖੋ ਰਿੰਕੂ ਹੋਰਾਂ ਦਾ ਇਦਾਂ ਨਾ ਜੀ, ਮੇਰੀ ਗੱਲ ਸੁਣੋ, ਜੇ ਤਾਂ ਉਹਨਾਂ ਨੇ, ਜੇ ਆਪਾਂ ਪ੍ਰੈਕਟੀਕਲ ਦੇਖੀਏ, ਪ੍ਰੈਕਟੀਕਲ ਦੇ ਵਿੱਚ ਜੇ ਰਿੰਕੂ ਹੋਰੀ ਬੀਜੇਪੀ ਚਲੇ ਗਏ ਹੈ, ਮੰਨ ਲਓ ਚੋਣ ਜਾਬਤਾ, ਸੌਰੀ, ਚੋਣ ਹੋ ਵੀ ਜਾਂਦੀ ਹੈ, ਚੋਣ ਹੋ ਜਾਂਦੀ, ਜੇ ਮੰਨ ਲਓ ਆਮ ਆਦਮੀ ਪਾਰਟੀ ਦਾ ਕੋਈ ਅੱਗੇ ਨਹੀਂ ਵਜੂਦ ਰਹਿੰਦਾ, ਖਾਸ ਕਰਕੇ ਐਮਪੀ ਦੀਆਂ ਚੋਣਾਂ 'ਚ 13 ਸੀਟਾਂ ਨੇ ਪੰਜਾਬ ਦੀਆਂ, ਜੇ 1, 2, 3 ਸੀਟਾਂ ਲੈ ਵੀ ਜਾਏਗੀ ਆਮ ਆਦਮੀ ਪਾਰਟੀ, ਤੇ ਉਹਦਾ ਕੋਈ ਵਜੂਦ ਨਹੀਂ ਬਣਦਾ ਸੈਂਟਰ 'ਚ।
ਜੀ। ਹੂੰ ਹੂੰ ਹੂੰ
ਤੇ ਜੇ ਮੰਨ ਲਓ ਬੀਜੇਪੀ ਜਿੱਤਦੀ ਹੈ ਔਰ ਰਿੰਕੂ ਹੋਰੀ ਜਿੱਤ ਜਾਂਦੇ ਆ, ਤੇ ਇਹ ਸੈਂਟਰ 'ਚ ਮਿਨਿਸਟਰ ਬਣਨਗੇ, ਉਹ ਜਲੰਧਰ ਵਾਸਤੇ ਬਹੁਤ ਕੁਝ ਕਰ ਸਕਦੇ ਆ।
ਜੀ। ਹੂੰ
ਤੇ ਜੇ ਮੰਨ ਲਓ ਜੇ ਨਹੀਂ ਵੀ ਜਿੱਤਦੇ, 1% ਲੈ ਲਈਏ, ਨਹੀਂ ਵੀ ਜਿੱਤਦੇ, ਤਾਂ ਵੀ ਜੇ ਸਰਕਾਰ ਬੀਜੇਪੀ ਦੀ ਬਣਦੀ ਹੈ ਤੇ ਇਹਨਾਂ ਦਾ ਸਾਡਾ ਜਲੰਧਰ ਵਾਸੀਆਂ ਨੂੰ ਕੁਛ ਨਾ ਕੁਛ ਗਿਫਟ ਜਾਂ ਕੁਛ ਨਾ ਕੁਛ ਲਿਆ ਕੇ ਦੇਣਗੇ, ਜਿਹੜੇ ਪ੍ਰੋਜੈਕਟ ਚੱਲਣਗੇ ਕੁਛ।
ਹੂੰ
2 ਸਾਲਾਂ 'ਚ ਦੇਖੋ ਨਾ, ਇੱਕ ਸਾਲ ਰਿੰਕੂ ਹੋਰੀ ਐਮਪੀ ਰਹੇ ਨੇ, ਉਹ ਵਿਚਾਰੇ ਕਰ ਕੁਛ ਨਹੀਂ ਸਕੇ।
ਹੂੰ ਜੀ।
ਨਹੀਂ ਤਾਂ ਮੌਜੂਦਾ ਸਰਕਾਰ ਹੋਵੇ, ਪੰਜਾਬ ਸਰਕਾਰ, ਇੱਥੇ ਤਾਂ ਹਨੇਰੀ ਆ ਜਾਣੀ ਸੀ, ਪ੍ਰੋਜੈਕਟ ਤੇ ਪ੍ਰੋਜੈਕਟ ਆਉਣਾ ਸੀਗਾ। ਕੋਈ ਸੜਕ ਨਹੀਂ ਬਣੀ, ਕੋਈ ਸੜਕ ਨਹੀਂ ਬਣੀ, ਹਰ ਪਾਸੇ ਜਿਹੜਾ ਬੁਰਾ ਹਾਲ ਹੈ ਜੀ।
ਬਿਲਕੁਲ ਸਰ। ਹੂੰ
ਕੋਈ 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 ਕੁਛ ਵੀ ਜਿਹੜੀ ਤਰੱਕੀ ਨਹੀਂ ਹੋਈ ਪੰਜਾਬ ਦੀ, 2 ਸਾਲਾਂ 'ਚ ਕੋਈ ਤਰੱਕੀ ਨਹੀਂ ਹੋਈ।
ਹੂੰ
ਰੇਤਾ ਦੇਖੋ, ਰੇਤਾ ਜਿਹੜੀ ਕਹਿੰਦੇ ਸੀ 5 ਰੁਪਏ ਫੁੱਟ ਕਰ ਦਾਂਗੇ, ਉਹ ਸਾਡਾ ਆਪਣਾ ਬਿਜ਼ਨਸ ਹੈ ਇਹੀ ਹੈ ਬਿਲਡਿੰਗ ਮਟੀਰੀਅਲ ਦਾ। ਉਹ ਰੇਤਾ ਜਿਹੜੀ ਇਸ ਵੇਲੇ 40 ਰੁਪਏ ਫੁੱਟ ਵਿਕ ਰਹੀ ਹੈ, 40,000 ਦੀ ਗੱਡੀ।
ਹੂੰ
ਆਮ ਬੰਦਾ ਬਹੁਤ ਬੁਰੀ ਤਰ੍ਹਾਂ ਵਿਚਾਰਾ ਜਿਹੜਾ। ਅੱਛਾ, ਕੋਈ ਦੇਖੋ ਰੇਤਾ, ਨਸ਼ਾ ਦੇਖ ਲਓ, ਨਸ਼ੇ ਤੇ ਕੋਈ ਲਗਾਮ ਨਹੀਂ ਲੱਗੀ।
ਔਰ ਮਜ਼ੇ ਦੀ ਗੱਲ ਦੇਖੋ, ਹਫਤਾ 10 ਦਿਨ 15 ਦਿਨ ਪਹਿਲਾਂ ਸ਼ੀਤਲ ਅੰਗੁਰਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਹੈ, ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ 60 ਦੁਕਾਨਾਂ ਜਲੰਧਰ ਸ਼ਹਿਰ 'ਚ ਦੜੇ ਸੱਟੇ ਦੀਆਂ ਖੁੱਲ ਗਈਆਂ 2 ਨੰਬਰ 'ਚ ਇਲੀਗਲ।
ਜੀ। ਹੂੰ ਹੂੰ
ਉਹਨਾਂ ਨੇ ਆਪਣੇ ਵੈਸਟ ਵਿੱਚ ਧਰਨਾ ਵੀ ਦਿੱਤਾ ਤੇ ਧਰਨਾ ਦੇਣ ਦੇ ਬਾਵਜੂਦ 2 ਘੰਟੇ ਪੁਲਿਸ ਨਹੀਂ ਆਈ। ਔਰ ਜੇ ਪੁਲਿਸ ਆਈ, ਧੱਕੇ ਨਾਲ ਪਰਚਾ ਵੀ ਹੋ ਗਿਆ ਤੇ ਸੇਮ ਡੇ ਅਗਲੇ ਦਿਨ ਫਿਰ ਉਹੀ ਦੁਕਾਨ ਖੁੱਲ ਰਹੀ ਹੈ।
ਹੂੰ
ਤੇ ਐਮਐਲਏ ਦਾ ਕੀ ਵਜੂਦ ਰਹਿ ਜਾਂਦਾ ਇੱਥੇ?
ਜੀ, ਉਹੀ ਹੈ। ਦੇਖੋ ਅਰੋੜਾ ਜੀ, ਗੱਲ ਹੋਈ ਹੈ ਕਿ ਜਿਵੇਂ ਹੁਣ ਪੰਜਾਬ ਦੀ ਜਿਹੜੀ ਸਾਡੀ ਪਬਲਿਕ ਆ ਉਹ ਜਾਗਰੂਕ ਹੋ ਚੁੱਕੀ ਹੈ, ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਿ ਹੁਣ ਇਹ ਜਿਵੇਂ ਮੌਜੂਦਾ ਸਰਕਾਰ ਹੋਈ, ਜਿਹੜੇ ਜਿਹੜੇ ਵੀ ਆਪਣੇ ਜਿਹੜੇ ਲੀਡਰ ਨੇ, ਜਿਹੜੇ ਉਮੀਦਵਾਰ ਉਤਾਰੇ ਗਏ ਨੇ, ਲੋਕ ਨੇ, ਸਾਡੇ ਪਬਲਿਕ ਜਿਹੜੀ ਹੈ ਸਵਾਲ ਜ਼ਰੂਰ ਖੜੇ ਕਰੇਗੀ ਜੇ ਤੁਸੀਂ ਸਾਡੇ ਵਾਅਦੇ ਕੀਤੇ ਸੀ ਉਹ ਕਿੱਥੇ ਨੇ?
ਕਿੱਥੇ ਨੇ? ਬਿਲਕੁਲ ਜੀ, ਬਿਲਕੁਲ।
ਹੂੰ ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਇਹ ਸੀਗੇ ਜਲੰਧਰ ਤੋਂ ਅਰੋੜਾ ਜੀ ਕਿ ਇਹਨਾਂ ਨੇ ਵੀ ਬਹੁਤ ਵਧੀਆ ਆਪਣੇ ਵਿਚਾਰ ਰੱਖੇ ਨੇ ਕਿ ਉਹਨਾਂ ਨੇ ਇਹ ਕਿਹਾ ਹੈ ਕਿ ਸੁਸ਼ੀਲ ਰਿੰਕੂ ਨੇ ਜਿਹੜੇ ਉਹਨਾਂ ਨੇ ਆਪਣਾ ਵਧੀਆ ਜਿਹੜਾ ਫੈਸਲਾ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਦੇ ਉੱਪਰ ਜਿਹੜੀ ਹੈ ਕਾਗਜ਼ੀ ਤੌਰ ਤੇ ਵੀ ਉਹਨਾਂ ਨੇ ਲਿਖ ਕੇ ਦਿੱਤਾ ਹੈ ਕਿ ਲਿਖਤੀ ਰੂਪ ਦੇ ਵਿੱਚ ਕਿ ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਲੀਡਰ ਨੇ, ਵਿਧਾਇਕ ਨੇ ਇੱਥੇ ਆ ਕੇ ਪ੍ਰੋਟੈਸਟ ਕਰ ਰਹੇ ਨੇ ਕਿ ਉਹਨਾਂ ਦੀ ਜਿਹੜਾ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮੈਡਮ।
ਸਰ, ਆਪਾਂ ਜੋ ਅੱਜ ਦਾ ਵਿਸ਼ਾ ਰੱਖਿਆ ਗੱਲਬਾਤ ਕਰ ਰਹੇ ਹਾਂ ਕਿ ਸੁਸ਼ੀਲ ਰਿੰਕੂ ਨੇ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੀਗੇ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉਸ ਦੇ ਅਕੋਰਡਿੰਗ ਜਿਹੜਾ ਹੈ ਆਮ ਵਰਕਰ ਨੇ ਜਿਹੜੇ ਆਪ ਪਾਰਟੀ ਦੇ ਤੇ ਵਰਕਰ, ਵਿਧਾਇਕ, ਲੀਡਰਾਂ ਵੱਲੋਂ ਜਿਹੜਾ ਜਲੰਧਰ ਵਿੱਚ ਪ੍ਰੋਟੈਸਟ ਕੀਤਾ ਗਿਆ ਤੇ ਉਹਨਾਂ ਵੱਲੋਂ ਜਿਹੜਾ ਸੁਸ਼ੀਲ ਰਿੰਕੂ ਨੂੰ ਗਦਾਰ ਦਾ ਕਰਾਰ ਦਿੱਤਾ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਇੱਕ ਰਿੰਕੂ ਜੀ ਹੈ ਤੇ ਇੱਕ ਨਾਲ ਕੋਈ ਹੋਰ ਉਹਨਾਂ ਦੇ ਜੀ, ਮੈਂ ਨਾਂ ਭੁੱਲ ਗਿਆ ਜੀ ਉਹਨਾਂ ਦਾ।
ਹੂੰ
ਤੇ ਇਹ ਦੋ ਬੰਦੇ ਜਿਹੜੇ ਆਮ ਆਦਮੀ ਪਾਰਟੀ ਚੋਂ ਗਏ ਆ ਜੀ ਬੀਜੇਪੀ ਚ।
ਜੀ, ਸ਼ੀਤਲ ਅੰਗੁਰਾਲ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਮੈਡਮ ਦੇਖੋ, ਵਰਕਰ ਜਾਂ ਸਪੋਰਟਰ ਕਿਆ ਕਰਨਗੇ ਜੀ?
ਹੂੰ
ਦੇਖੋ, ਅਸੀਂ ਤਾਂ ਕੱਲ ਵੀ ਗੱਲ ਕਰ ਰਹੇ ਸੀਗੇ ਵੀ ਕਿਆ ਜਦੋਂ ਇਹ ਲੋਕ ਪਾਰਟੀ ਚੇਂਜ ਕਰਦੇ ਉਹਨਾਂ ਸਪੋਰਟਰਾਂ ਨਾਲ ਜਾਂ ਵਰਕਰਾਂ ਨਾਲ ਗੱਲ ਕਰਦੇ ਆ ਜੀ?
ਜੀ।
ਅੱਜ ਵੋਟਰ ਕੋਲ ਰਸਤਾ ਕਿਆ ਹੈ ਜੀ? ਜੇ ਸਾਡਾ ਕੋਈ ਐਮਐਲਏ, ਸਾਡਾ ਕੋਈ ਮੰਤਰੀ ਕੰਮ ਨਹੀਂ ਜੀ ਕਰਦਾ, ਪਹਿਲੀ ਗੱਲ ਸਾਡੇ ਕੋਲ ਕੋਈ ਰਸਤਾ ਨਹੀਂ ਜੀ।
ਹੂੰ
ਦੂਜਾ, ਅਗਰ ਸਾਡੇ ਕੋਲ ਕੋਈ ਰਸਤਾ ਹੈ ਧਰਨਾ ਦੇਣ ਦਾ, ਉਹਨਾਂ ਦੇ ਖਿਲਾਫ ਆਵਾਜ਼ ਉਠਾਉਣ ਦਾ ਜੀ।
ਬਿਲਕੁਲ ਸਰ। ਹੂੰ
ਅਗਰ ਉਹ ਆਵਾਜ਼ ਵੀ ਫਿਰ ਮੌਕੇ ਦੀ ਸਰਕਾਰ ਆ ਜਾਂ ਮੌਕੇ ਦੀ ਪਾਵਰ ਹੈ, ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਵੋਟਰਾਂ ਦੇ ਨਾਲ ਔਰ ਸਪੋਰਟਰਾਂ ਦੇ ਨਾਲ ਸਰਾਸਰ ਧੱਕਾ ਮੈਡਮ।
ਜੀ।
ਕਿਉਂਕਿ ਵੋਟਰਾਂ ਨੇ ਹੀ ਇਹਨਾਂ ਨੂੰ ਸੀਟ ਦਵਾਈ ਹੁੰਦੀ ਆ, ਵੋਟਰਾਂ ਨੂੰ ਇਹ ਫਿਰ ਬਾਅਦ ਚ ਅੱਖਾਂ ਦਿਖਾਉਂਦੇ ਆ ਜੀ ਲੋਕ।
ਹੂੰ।
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹਾਂ ਜਾਂ ਸਪੋਰਟ ਕਰਦੇ ਹਾਂ। ਅਸੀਂ ਗੱਲ ਉਹ ਕਰਦੇ ਹਾਂ ਜਿਹੜੀ ਲੋਕਤੰਤਰ ਤੋਂ ਜਦੋਂ ਬਾਹਰ ਹੋਣ ਦੀ ਇਹ ਗੱਲ ਹੋ ਜਾਂਦੀ ਹੈ, ਫਿਰ ਅਸੀਂ ਉਸ ਚੀਜ਼ ਤੇ ਬੋਲਦੇ ਹਾਂ ਜੀ। ਤਾਂ ਕਿ ਇਹ ਲੋਕਤੰਤਰ ਹੈ ਵੀ ਲੋਕ ਉੱਥੇ ਧਰਨਾ ਲਾਉਣ, ਉਹਨਾਂ ਦੇ ਵੋਟਰ ਜਾਂ ਸਪੋਰਟਰ, ਦੇਖੋ ਉਹਨਾਂ ਦੇ ਮਨ 'ਚ ਗੁੱਸਾ ਆਉਣਾ, ਉਹਨਾਂ ਦਾ ਜ਼ਾਹਰ ਕਰਨਾ ਹੀ ਹੈ ਜੀ।
ਜੀ। ਕਿਉਂਕਿ ਦੇਖੋ ਹੁਣ ਸਾਡੇ ਨਾਲ ਜਲੰਧਰ ਦੇ ਕੋਈ ਕਾਲਰ ਜੁੜੇ ਸੀਗੇ ਅਰੋੜਾ ਨਾਂ ਦੇ, ਕਿ ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਜਿਹੜੇ ਸੁਸ਼ੀਲ ਰਿੰਕੂ ਨੇ ਉਹਨਾਂ ਨੇ ਬਹੁਤ ਵਧੀਆ ਕੀਤਾ, ਕਿਉਂਕਿ ਜਲੰਧਰ ਦੇ ਵਿੱਚ ਜਿਹੜੇ ਸਾਨੂੰ ਵਾਅਦੇ ਕੀਤੇ ਗਏ ਸੀ, ਸਾਡੇ ਹਜੇ ਤੱਕ ਜਿਹੜਾ 2 ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ।
ਨਹੀਂ ਮੈਡਮ, ਦੇਖੋ ਰਵਨੀਤ ਬਿੱਟੂ ਦੀ ਗੱਲ ਕਰੀਏ, ਸੁਸ਼ੀਲ ਰਿੰਕੂ ਦੀ ਗੱਲ ਕਰੀਏ ਜੀ, ਇਹ ਲੋਕ ਇਹੀ ਕਹਿੰਦੇ ਅਸੀਂ ਪੰਜਾਬ ਦੇ ਵਿਕਾਸ ਲਈ ਉੱਧਰ ਗਏ ਆ ਜੀ।
ਹੂੰ। ਜੀ।
ਇਹਨਾਂ ਨੂੰ ਕਿਆ ਇਨਫੋਰਮੇਸ਼ਨ ਹੈ ਜਾਂ ਇਹਨਾਂ ਦੇ ਹੱਥ 'ਚ ਕਿਆ ਹੈ ਜੀ ਗਿੱਦੜ ਸਿੰਗੀ ਆ ਵੀ ਜਿਹੜੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਬੀਜੇਪੀ ਬਣ ਕੇ ਦੁਬਾਰੇ ਸਰਕਾਰ ਬਣਾ ਲੂਗੀ ਜੀ।
ਹੂੰ।
ਤੁਸੀਂ ਆਮ ਆਦਮੀ ਪਾਰਟੀ 'ਚ ਰਹਿ ਕੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਜਾਂ ਰਵਨੀਤ ਬਿੱਟੂ ਦੀ ਗੱਲ ਕਰੀਏ ਵੀ ਆਮ ਆਦਮੀ ਸੌਰੀ ਕਾਂਗਰਸ ਦੇ ਵਿੱਚ ਉਹਨਾਂ ਨੇ 4 ਵਾਰ ਐਮਪੀ ਬਣੇ ਆ। ਮੈਡਮ ਦੇਖੋ, ਜਿਹੜੇ ਸਪੋਰਟਰ ਹੁੰਦੇ ਆ, ਵੋਟਰ ਹੁੰਦੇ ਆ, ਉਹਨਾਂ ਦੇ ਨਾਲੇ ਤੁਹਾਡੀ ਪਾਵਰ ਬਣਦੀ ਹੈ ਜੀ।
ਹੂੰ।
ਅੱਜ ਤੁਸੀਂ ਪਾਰਟੀ ਚੇਂਜ ਕਰਦੇ ਹੋ ਤਾਂ ਉਹ ਵੋਟਰ ਸਪੋਰਟਰ ਤਾਂ ਪਾਰਟੀ ਨੂੰ ਦੇਖ ਕੇ ਵੋਟ ਪਾ ਰਹੇ ਸੀ, ਉਹਨਾਂ ਨੇ ਇਹ ਤਾਂ ਨਹੀਂ ਦੇਖਿਆ ਵੀ ਪੰਜਾਬ ਜੇ ਮਤਲਬ ਮੰਨ ਲਓ ਆਮ ਆਦਮੀ ਪਾਰਟੀ 'ਚ ਸੀ ਤਾਂ ਕਿ ਪੰਜਾਬ ਬਚਦਾ ਨਹੀਂ ਸੀ। ਮੈਂ ਬਿੱਟੂ ਨੂੰ ਗੱਲ ਕਰਦਾ, ਰਵਨੀਤ ਬਿੱਟੂ ਦੀ ਗੱਲ ਕਰਦਾ, ਜੇ ਕਾਂਗਰਸ ਸੀ ਤਾਂ ਕਿ ਪੰਜਾਬ ਬਚਦਾ ਨਹੀਂ ਸੀ ਜੀ।
ਜੀ ਜੀ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਨੇ ਜਿਹੜੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਕਿ ਉੱਥੋਂ ਦੀ ਜਦੋਂ ਜਲੰਧਰ ਦੇ ਵਿੱਚ ਜਿਹੜਾ ਕੱਲ ਪ੍ਰੋਟੈਸਟ ਕੀਤਾ ਗਿਆ ਮੰਤਰੀਆਂ ਵੱਲੋਂ, ਵਿਧਾਇਕਾਂ ਵੱਲੋਂ ਆਮ ਆਦਮੀ ਪਾਰਟੀ ਦੇ, ਕਿ ਉਹਨਾਂ ਵੱਲੋਂ ਜਿਹੜਾ ਹੈ ਉਹਨਾਂ ਨੂੰ ਗਦਾਰ ਦਾ ਕਰਾਰ ਦਿੱਤਾ ਗਿਆ, ਪਰ ਜਿਹੜਾ ਸੁਸ਼ੀਲ ਰਿੰਕੂ ਨੇ ਵੀ ਆਪਣਾ ਲਿਖਤੀ ਰੂਪ ਦੇ ਵਿੱਚ ਪੱਤਰ ਦਿੱਤਾ ਗਿਆ ਕਿ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਇਹਨਾਂ ਦੇ ਉੱਪਰ ਜਿਹੜੀ ਇੱਕ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰੇ।
ਨਹੀਂ ਮੈਡਮ, ਕਿਹੜੀ ਗੱਲ ਤੋਂ ਕਾਰਵਾਈ ਕਰੇ ਜੀ? ਵੋਟਰ ਧਰਨੇ ਤੋਂ ਇਲਾਵਾ ਉਹਨਾਂ ਕੋਲ ਆਪਸ਼ਨ ਕਿਆ ਹੈ ਜੀ?
ਹੂੰ। ਪਰ ਸਰ ਜਿਵੇਂ ਹੁਣ ਚੋਣ ਜਾਬਤਾ ਲੱਗਿਆ ਹੋਇਆ, ਉਹ ਸਭ ਦੇ ਲਈ ਹੀ ਲਾਗੂ ਹੈ।
ਤੁਸੀਂ ਵੋਟਰ ਦੇ ਨਾਲ, ਸਪੋਰਟਰ ਦੇ ਨਾਲ ਅੱਜ ਧੋਖਾ ਕਰ ਰਹੇ ਹੋ। ਹਾਂ ਬਿਲਕੁਲ ਮੈਡਮ, ਦੇਖੋ ਜਦੋਂ ਧਰਨਾ ਦੇਣਾ ਬੰਦੇ ਨੇ ਕੋਈ ਨਾ ਕੋਈ ਗੁੱਸਾ ਜ਼ਾਹਰ ਕਰਨਾ, ਤੁਸੀਂ ਉਹਨੂੰ ਕਿਵੇਂ ਰੋਕ ਸਕਦੇ ਹੋ?
ਹੂੰ।
ਜੇ ਤੁਸੀਂ ਕਿਹਾ ਇਹ ਲੋਕਤੰਤਰ ਰਹਿ ਗਿਆ ਵੀ ਉਹ ਲੋਕ ਧਰਨੇ ਤੇ ਬੈਠਣਗੇ, ਜਿਹੜੇ ਵੋਟਰ ਸਪੋਰਟਰ ਉਹਨਾਂ ਦੇ, ਫਿਰ ਉਹਨਾਂ ਦੇ ਡਾਂਗਾਂ ਵਰਾਈਆਂ ਜਾਣਗੀਆਂ, ਪੱਗਾਂ ਪੈਰਾਂ 'ਚ ਰੋਲੀਆਂ ਜਾਣਗੀਆਂ, ਭੈਣਾਂ ਦੀਆਂ ਚੁੰਨੀਆਂ ਲਤਾੜੀਆਂ ਜਾਣਗੀਆਂ ਪੈਰਾਂ 'ਚ, ਕਿਆ ਇਹ ਲੋਕਤੰਤਰ ਹੋ ਗਿਆ ਜੀ ਫਿਰ?
ਕਿਉਂਕਿ ਜੇਕਰ ਮੌਜੂਦਾ ਸਰਕਾਰ ਹੀ ਅਜਿਹਾ ਕਰੇਗੀ ਤਾਂ ਫਿਰ ਹੋਰ ਤੋਂ ਕੀ ਉਮੀਦ ਲਗਾਈ ਜਾ ਸਕਦੀ ਹੈ?
ਬਿਲਕੁਲ ਮੈਡਮ, ਉਹਨਾਂ ਦੋਨਾਂ ਬੰਦਿਆਂ ਦਾ ਹੀ ਕਹਿਣਾ ਇਹ ਹੈ ਵੀ ਸਾਨੂੰ ਜਿਹੜੇ ਵੋਟਰ ਸਪੋਰਟਰ ਗਦਾਰ ਕਹਿ ਰਹੇ ਆ, ਇਹਨਾਂ ਨੂੰ ਧਰਨਾ ਲੱਗਣ ਦਿੱਤਾ ਜਾਵੇ, ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ।
ਹੂੰ।
ਦੇਖੋ ਅਸਲ ਗੱਲ ਤਾਂ ਇਹ ਹੁੰਦੀ ਹੈ ਵੀ ਠੀਕ ਆ, ਉਹਨਾਂ ਨੂੰ ਅਲੱਗ ਜਗ੍ਹਾ ਦਿੰਦੇ ਵੀ ਲਓ ਬੈਠੋ ਭਾਈ, ਸਾਡੇ ਘਰ ਤਾਂ ਛੱਡੋ, ਤੁਸੀਂ ਸਾਡੇ ਛੱਤ ਤੇ ਆ ਕੇ ਬਹਿ ਜਾਓ, ਤੁਹਾਨੂੰ ਤੁਹਾਡਾ ਟੈਂਟ ਲਵਾ ਦਿੰਦੇ, ਕੋਈ ਗੱਲ ਨਹੀਂ, ਬੈਠੋ ਸਾਡੇ ਖਿਲਾਫ ਤੁਸੀਂ ਬੈਠੋ, ਤੁਹਾਨੂੰ ਅਸੀਂ ਬੈਠ ਕੇ ਗੱਲਬਾਤ ਕਰੂੰਗੇ।
ਹੂੰ।
ਡਾਂਗਾਂ ਵਰਾਉਣੀਆਂ, ਪੈਰਾਂ 'ਚ ਪੱਗਾਂ ਲਤਾੜਨੀਆਂ, ਚੁੰਨੀਆਂ ਲਤਾੜਨੀਆਂ, ਫਿਰ ਇਹ ਲੋਕਤੰਤਰ ਨਹੀਂ ਜੀ, ਫਿਰ ਲੋਕਤੰਤਰ ਦਾ ਘਾਣ ਹੋ ਜਾਊਗਾ ਜੀ।
ਜੀ, ਕਿਉਂਕਿ ਦੇਖੋ ਦਿੱਲੀ ਵਿਖੇ ਵੀ ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਉੱਪਰ ਪ੍ਰੋਟੈਸਟ ਕੀਤਾ ਗਿਆ ਸੀ, ਉੱਥੇ ਵੀ ਜਿਹੜਾ ਹੈ ਆਪਣੇ ਜਿਹੜੇ ਹਰਜੋਤ ਬੈਂਸ ਨੇ, ਸਿੱਖਿਆ ਮੰਤਰੀ, ਕੈਬਨਿਟ ਮੰਤਰੀ ਨੇ ਆਪਣੇ, ਉਹਨਾਂ ਦੀ ਵੀ ਜਿਹੜੀ ਹੈ ਪੱਗ ਲੱਥੀ ਗਈ ਸੀ ਉੱਥੇ।
ਬਿਲਕੁਲ ਮੈਡਮ, ਦੇਖੋ ਅਸੀਂ ਆਮ ਆਦਮੀ ਪਾਰਟੀ ਦੀ ਸਪੋਰਟ ਨਹੀਂ ਜੀ ਕਰਦੇ, ਮੈਂ ਬਿਲਕੁਲ ਕਲੀਅਰ ਕਰਦਾ ਜੀ।
ਜੀ।
ਲੇਕਿਨ ਜੋ ਚੀਜ਼ ਪਾਵਰ ਦੇ ਨਾਲ ਤੁਸੀਂ ਮੌਕੇ ਦੀ ਪਾਵਰ ਵਾਲਾ ਬੰਦਾ, ਮੌਕੇ ਦੀ ਪਾਵਰ ਵਾਲੀ ਸੀਟ ਆ, ਉਹ ਮਿਸਯੂਜ਼ ਜਾਂ ਪਾਵਰ ਦਾ ਕਰਦੇ ਆ, ਫਿਰ ਕਿਤੇ ਨਾ ਕਿਤੇ ਸਾਨੂੰ ਬੋਲਣਾ ਪੈਂਦਾ। ਕਿਉਂਕਿ ਜਦੋਂ ਜੇ ਤੁਸੀਂ ਕੇਜਰੀਵਾਲ ਦੀ ਵੀ ਗੱਲ ਕਰਦੇ, ਜਦੋਂ ਕੋਈ ਧਰਨਾ ਲਾਉਂਦਾ ਜਾਂ ਕਿਸੇ ਨੇ ਆਪਣਾ ਰੋਸ ਪ੍ਰਦਰਸ਼ਨ ਕਰਨਾ, ਉਹਨੂੰ ਮੌਜੂਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਨੂੰ ਅਲੱਗ ਅਲੱਗ ਜਗ੍ਹਾ ਤੋਂ ਬੈਠ ਕੇ ਆਪਣੀ ਗੱਲਬਾਤ ਕਰੋ, ਨਾ ਕਿ ਡੰਡੇ ਮਾਰੋ, ਭਜਾਓ, ਦੜਾਓ। ਦੇਖੋ ਤੁਸੀਂ ਆਪਣੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਕੁੱਟ ਰਹੇ ਆ, ਆਪਣੇ ਸੂਬੇ ਦੇ ਵਿੱਚ ਆਪਣੇ ਸੂਬੇ ਦੇ ਬੰਦਿਆਂ ਦੇ ਕੁੱਟ ਕਟਾਪਾ ਕਰਵਾ ਰਹੇ ਆ। ਉਹੀ ਲੋਕ ਤੁਹਾਨੂੰ ਵੋਟਾਂ ਦੇ ਕੇ ਕੁਰਸੀਆਂ ਤੇ ਬਿਠਾਉਂਦੇ ਆ, ਉਹੀ ਫਿਰ ਤੁਸੀਂ ਉਹਨਾਂ ਤੇ ਡੰਡੇ ਵਰਾਉਂਦੇ ਆ ਜੀ।
ਜੀ ਜੀ, ਉਹ ਇਹ ਦੇਖੋ ਧਰਨੇ ਆਪਣੇ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਈ ਸੀ, ਜੇਕਰ ਆਪਾਂ ਧਰਨੇ ਦੀ ਗੱਲ ਕਰੀਏ ਕਿ ਧਰਨੇ ਨਹੀਂ ਪੰਜਾਬ ਦੇ ਵਿੱਚ ਲੱਗਣਗੇ, ਪਰ ਹੁਣ ਲਗਾਤਾਰ ਜਿਹੜੇ ਨੇ ਧਰਨੇ ਲਗਾਏ ਜਾ ਰਹੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਧਰਨਿਆਂ ਦੀ ਜੇ ਆਪਾਂ ਗੱਲ ਕਰੀਏ, ਇਹ ਪਾਰਟੀ ਆਮ ਆਦਮੀ ਪਾਰਟੀ ਧਰਨਿਆਂ ਚੋਂ ਨਿਕਲੀ ਵੀ ਹੈ ਜੀ। ਦੇਖੋ ਧਰਨਿਆਂ ਦੇ ਵਿੱਚੋਂ ਉੱਠੀ ਹੋਈ ਹੈ। ਅੰਨਾ ਹਜ਼ਾਰੇ ਦੇ ਵੱਲੋਂ ਇਹ ਪਾਰਟੀ ਨੂੰ ਤਿਆਰ ਕੀਤਾ ਗਿਆ ਸੀ, ਲੇਕਿਨ ਕੇਜਰੀਵਾਲ ਦੇ ਹੱਥ ਦੇ ਵਿੱਚ ਜਦੋਂ ਵਾਗਡੋਰ ਆਈ ਹੈ, ਕੇਜਰੀਵਾਲ ਦੇ ਅੰਦਰ ਜਾਣ ਤੋਂ ਬਾਅਦ ਅੰਨਾ ਹਜ਼ਾਰੇ ਦਾ ਵੀ ਅਸੀਂ ਬਿਆਨ ਦੇਖਿਆ, ਉਹ ਵੀ ਕਹਿ ਰਿਹਾ ਸੀ ਵੀ ਕੇਜਰੀਵਾਲ ਦੀ ਕਰਨੀ ਦਾ ਫਲ ਸਾਨੂੰ ਨਹੀਂ ਪਤਾ ਵਿੱਚ ਅਸਲੀਅਤ ਕਿਆ ਹੈ, ਲੇਕਿਨ ਉਹਨਾਂ ਵੱਲੋਂ ਕਿਉਂਕਿ ਉਹ ਸ਼ਰਾਬ ਦੇ ਹਮੇਸ਼ਾ ਹੀ ਖਿਲਾਫ ਅੰਨਾ ਹਜ਼ਾਰੇ ਰਿਹਾ, ਉਸ ਟਾਈਮ ਇਹ ਵੀ ਖਿਲਾਫ ਰਹੇ ਆ ਸ਼ਰਾਬ ਦੇ, ਲੇਕਿਨ ਕਿਤੇ ਸ਼ਰਾਬ ਦੇ ਘੁਟਾਲੇ ਦੇ ਵਿੱਚ ਨਾਂ ਆ ਜਾਣਾ, ਫਿਰ ਕਿਤੇ ਨਾ ਕਿਤੇ ਕਿੰਤੂ ਪਰੰਤੂ ਹੁੰਦੀ ਹੈ, ਚਾਹੇ ਤੁਸੀਂ ਸੱਚੇ ਆ ਚਾਹੇ ਤੁਸੀਂ ਝੂਠੇ ਆ ਜੀ।
ਜੀ ਜੀ, ਕਿਉਂਕਿ ਹੁਣ ਜਿਵੇਂ ਈਡੀ ਦੀ ਰੇਡ ਹਰ ਇੱਕ ਜਗ੍ਹਾ ਤੇ ਕੀਤੀ ਜਾ ਰਹੀ ਹੈ। ਕੱਲ ਵੀ ਜਿਹੜੀ ਹੈ ਪੰਜਾਬ ਦੀ ਜੇਕਰ ਗੱਲ ਕਰੀਏ ਕਿ ਈਡੀ ਦੀ ਰੇਡ ਹੋਈ ਹੈ ਚੰਡੀਗੜ੍ਹ ਦੇ ਵਿੱਚ, ਕਿ ਜਿਹੜਾ ਹੈ ਅਮਰੂਦ ਦੇ ਬਾਗਾਂ ਦੇ ਜਿਹੜੇ ਘੁਟਾਲੇ ਨੂੰ ਲੈ ਕੇ ਜਿਹੜਾ ਹੈ ਰੇਡ ਕੀਤੀ ਜਾ ਰਹੀ ਹੈ।
ਬਿਲਕੁਲ ਮੈਡਮ, ਦੇਖੋ ਰੇਡ ਕਰੋ ਤੁਸੀਂ, ਐਕਸ਼ਨ ਲਓ। ਅਗਰ ਕੋਈ ਆਪਣੇ ਹਿੰਦੁਸਤਾਨ ਦਾ, ਭਾਰਤ ਦਾ ਜਾਂ ਪੰਜਾਬ ਦਾ ਕੋਈ ਨੁਕਸਾਨ ਕਰਦਾ, ਮੌਜੂਦਾ ਪ੍ਰਸ਼ਾਸਨ ਨੂੰ, ਸਰਕਾਰਾਂ ਦਾ ਫਰਜ਼ ਬਣਦਾ ਉਹਨੂੰ ਰੋਕਣਾ ਜਾਂ ਉਸ ਗੱਲ ਤੇ ਕਿਤੇ ਨਾ ਕਿਤੇ ਵਿਰਾਮ ਲਾਉਣ ਦਾ। ਲੇਕਿਨ ਕਿਤੇ ਨਾ ਕਿਤੇ ਤੁਸੀਂ ਆਪਣਾ ਨਿੱਜੀ ਫਾਇਦਾ ਦੇਖਦੇ ਹੋ, ਉੱਤੋਂ ਚੋਣਾਂ ਸਿਰ ਤੇ ਨੇ, ਹੁਣ ਤੁਸੀਂ ਈਡੀ ਦੀ ਦੇ ਰੇਡ ਤੇ ਰੇਡ, ਦੇ ਰੇਡ ਤੇ ਰੇਡ, ਕਿਉਂਕਿ ਤੁਹਾਡੇ ਕੋਲ ਬਹੁਤ ਸਮਾਂ ਸੀ। ਜਿਹੜੇ ਕੇਸ ਤੁਸੀਂ ਹੁਣ ਚੱਕ ਰਹੇ ਆ, ਇਹੀ ਤੁਸੀਂ ਚੋਣਾਂ ਤੇ ਬਾਅਦ ਚੱਕਦੇ ਜਾਂ ਪਹਿਲਾਂ ਚੱਕਦੇ, ਫਿਰ ਕਿਤੇ ਨਾ ਕਿਤੇ ਲੋਕ ਕਹਿੰਦੇ ਵੀ ਠੀਕ ਹੋ ਰਿਹਾ ਜੀ।
ਜੀ ਜੀ, ਕਿਉਂਕਿ ਹਰ ਇੱਕ ਜਿਹੜੇ ਕੰਮ ਦੀ ਗੱਲ ਕਰੀਏ, ਵਰਕਰਾਂ ਦੀ ਗੱਲ ਕਰੀਏ, ਹਰ ਵਾਰ ਜਿਹੜਾ ਹੈ ਚੋਣਾਂ ਦੇ ਹੀ ਟਾਈਮ ਕਿਉਂ ਯਾਦ ਆਉਂਦੇ ਨੇ?
ਬਿਲਕੁਲ ਮੈਡਮ, ਦੇਖੋ ਉਹੀ ਤਾਂ ਅਸੀਂ ਕਹਿੰਦੇ ਆ, ਜਿਹੜੇ ਵੋਟਰ ਹੈ, ਵੋਟਰਾਂ ਦੇ ਕੋਲ ਵੋਟ ਪਾਉਣ ਤੋਂ ਬਾਅਦ ਕੋਈ ਆਪਸ਼ਨ ਨਹੀਂ ਰਹਿ ਜਾਂਦਾ ਇਹਨਾਂ ਦੇ ਲੋਕਾਂ ਦੀਆਂ ਸਰਕਾਰਾਂ ਬਣਵਾ ਕੇ ਜੀ। ਮਾਣਯੋਗ ਕਮਿਸ਼ਨ ਜਾਂ ਮਾਣਯੋਗ ਉਹ ਡਿਪਾਰਟਮੈਂਟ ਜੋ ਸਿਸਟਮ ਜਿਹੜੇ ਸਰਕਾਰਾਂ ਤੇ ਉੱਪਰ ਬਣਨੇ, ਸਾਨੂੰ ਕਾਨੂੰਨ ਬਣਨੇ ਚਾਹੀਦੇ ਆ। ਅਸੀਂ ਵੋਟਰ ਤਾਂ ਸਿਰਫ ਉਹ ਚੀਜ਼ਾਂ ਵੱਲ ਦੇਖਦੇ ਆ, ਜਿੰਨਾ ਚਿਰ ਉਹ ਚੀਜ਼ਾਂ ਵੋਟਰਾਂ ਦੇ ਸਪੋਰਟਰਾਂ ਦੇ ਹੱਥ 'ਚ ਨਹੀਂ ਆਉਣਗੀਆਂ, ਇਹਨਾਂ ਲੀਡਰਾਂ ਨੂੰ ਅਸੀਂ ਚੁਣ ਚੁਣ ਭੇਜੀ ਜਾਵਾਂਗੇ, ਇਹੀ ਲੀਡਰ ਫਿਰ ਸਾਡੇ ਤੇ ਡਾਂਗਾ ਵਰਾਉਣਗੇ। ਮੈਂ ਅੱਜ ਸੁਸ਼ੀਲ ਰਿੰਕੂ ਨੂੰ ਪੁੱਛਣਾ ਚਾਹੁੰਦਾ ਜਾਂ ਸ਼ੀਤਲ ਅੰਗੁਰਾਲ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਨੂੰ ਉਹ ਵੋਟਾਂ ਪਾਉਂਦੇ ਸੀ, ਜਦੋਂ ਤੁਹਾਡੇ ਪਾਰਟੀ ਦੇ ਵਿੱਚ ਤੁਸੀਂ ਸੀਗੇ, ਜਦੋਂ ਤੁਹਾਨੂੰ ਉਹ ਮਿੱਠੇ ਗੁੜ ਵਰਗੇ, ਚੀਨੀ ਵਰਗੇ ਲੱਗਦੇ ਸੀ, ਅੱਜ ਤੁਸੀਂ ਉਹਨਾਂ ਤੇ ਡਾਂਗਾ ਵਰਾਉਣ ਦੀ ਗੱਲ ਕਰਦੇ ਹੋ।
ਜੀ ਜੀ, ਇਹ ਦੇਖੋ ਜਿਵੇਂ ਹੁਣ ਗੱਲ ਕਰ ਰਹੇ ਹਾਂ ਆਪਾਂ ਆਮ ਆਦਮੀ ਪਾਰਟੀ ਦੀ ਕਿ ਪਹਿਲਾਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਐਮਪੀ ਰਹੇ ਨੇ ਤੇ ਹੁਣ ਜਿਹੜਾ ਹੈ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸਾਡੇ ਨਾਲ ਇੱਕ ਕਾਲਰ ਜੁੜੇ ਨੇ।
ਜੀ ਮੈਡਮ।
ਹੈਲੋ।
ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਸਰ?
ਮੈਂ ਰਜਿੰਦਰ ਬੋਲਦਾ ਜੀ mansa ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
Thank you madam, thank you.
Rajinder ji, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ, ਜਿਹੜੇ ਸੁਸ਼ੀਲ ਰਿੰਕੂ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਉਸ ਨੂੰ ਲੈ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਰਕਰ, ਵਿਧਾਇਕ ਤੇ ਲੀਡਰਾਂ ਵੱਲੋਂ ਜਿਹੜਾ ਜਲੰਧਰ ਵਿੱਚ ਪ੍ਰੋਟੈਸਟ ਕੀਤਾ ਗਿਆ, ਉਸ ਦੇ ਵਿੱਚ ਜਿਹੜਾ ਕਿਹਾ ਗਿਆ ਕਿ ਇਹਨਾਂ ਨੂੰ ਗੱਦਾਰ ਦਾ ਕਰਾਰ ਦਿੱਤਾ ਸੁਸ਼ੀਲ ਰਿੰਕੂ ਨੂੰ।
ਦੇਖੋ ਮੈਡਮ, ਪ੍ਰੋਟੈਸਟ ਕਰਨ ਦਾ ਤਾਂ ਹੱਕ ਹੈ ਨਾ। ਸ਼ਰਮਾ ਜੀ ਨੇ ਜਿਵੇਂ ਕਿਹਾ ਸੀਗਾ ਵੀ ਹੋਰ ਉਹ ਕਰਨ ਵੀ ਕੀ ਵਿਚਾਰੇ, ਇੱਕ ਸਾਲ ਤਾਂ ਹੋਇਆ ਉਹ ਉਹਦੇ ਮਗਰ ਫਿਰਦਾ ਸੀ ਪਬਲਿਕ ਦੇ, ਅੱਜ ਉਹ ਪਬਲਿਕ ਦੇ ਖਿਲਾਫ ਮਤਲਬ FIR ਦਰਜ ਕਰਾਉਣ ਲੱਗ ਗਿਆ। ਵੈਸੇ ਇਹਨੂੰ ਚਾਹੀਦਾ ਨਹੀਂ ਸੀ, ਲੋਕਾਂ ਦੇ ਫੈਸਲੇ ਦੇ ਮੁਤਾਬਕ ਇਸ ਨੇ ਗਲਤ ਕੰਮ ਕੀਤਾ, ਇਹਨੂੰ ਲੋਕਾਂ ਨਾਲ ਵਿਗਾੜ ਨਹੀਂ ਪਾਉਣਾ ਚਾਹੀਦਾ, ਚਾਹੇ ਉਹ ਲੋਕਲ ਹੈ, ਚਾਹੇ ਕੋਈ ਬਾਹਰਲਾ ਬੰਦਾ, ਚਾਹੇ ਕੋਈ ਅੰਦਰਲਾ ਕਿਤੋਂ ਦਾ ਵੀ ਕੋਈ ਬੰਦਾ ਹੈ।
ਜੀ।
ਤਾਂ ਮਤਲਬ ਫੇਰ ਕੀ ਹੋ ਗਿਆ ਜੇ ਲੋਕਾਂ ਨੇ ਮਾੜਾ ਮੋਟਾ ਇਕੱਠ ਕਰਕੇ ਆਪਦਾ ਗੁੱਸਾ ਕੱਢ ਲਿਆ, ਇਸ ਤਰ੍ਹਾਂ ਤਾਂ ਹੁੰਦਾ ਹੀ ਹੈ। ਤੇ ਇੱਕ ਮੈਡਮ ਹੁਣ ਮੈਂ ਆਵਾਜ਼ ਹੀ ਹੋਰ ਸੁਣੀ ਜਾਂਦਾ ਵੀ ਔਜਲਾ ਸਾਹਿਬ ਵੀ ਜਾ ਰਹੇ ਨੇ, ਹੋ ਸਕਦਾ ਗੱਲ ਝੂਠੀ ਹੋਵੇ ਜਾਂ ਸੱਚੀ ਹੋਵੇ। ਗੁਰਜੀਤ ਸਿੰਘ ਔਜਲਾ MP Congress ਦੇ ਨੇ, ਉਹਨਾਂ ਦੀ ਵੀ ਗੱਲ ਜੀ ਜ਼ਰੂਰ ਉੱਡੀ ਜਾਂਦੀ ਹੈ। ਕੁਛ ਥੋੜਾ ਜਿਹਾ ਮੈਡਮ ਆਪਾਂ ਤਾਂ ਨਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹ ਕਹਿਣਾ ਚਾਹੁੰਦੇ ਆ, ਮੈਂ ਇੱਕ ਛੋਟੀ ਜਿਹੀ ਉਦਾਹਰਨ ਹੈ ਵੀ ਹੁਣ ਤਿਉਹਾਰਾਂ ਦੇ ਦਿਨ ਨੇ ਖੀਰ ਹਰ ਇੱਕ ਦੇ ਘਰੇ ਬਣਦੀ ਹੈ।
ਜੀ,
ਕਾਂਗਰਸ ਵਾਲੇ ਵੀ ਖੀਰ ਬਣਾਉਂਦੇ ਨੇ, ਬੀਜੇਪੀ ਵਾਲੇ ਵੀ ਖੀਰ ਬਣਾਉਂਦੇ ਨੇ, ਆਮ ਆਦਮੀ ਵਾਲਿਆਂ ਨੇ ਵੀ ਖੀਰ ਧਰੀ ਹੋਈ ਹੈ। ਹੁਣ ਦੋ ਘਰਾਂ ਦੀ ਖੀਰ ਖੱਟੀ ਹੋ ਗਈ
ਜੀ,
ਤੀਜੇ ਘਰ ਦੇ ਆਮ ਆਦਮੀ ਪਾਰਟੀ ਦੀ ਖੀਰ ਖਾਣ ਵਾਸਤੇ ਲੋਕ ਆਉਣਗੇ। ਹੁਣ ਇਹ ਆਮ ਆਦਮੀ ਪਾਰਟੀ ਨੇ ਸੋਚਣਾ ਇਹ ਥੋੜੀ ਹੈ ਵੀ ਜਿਨ੍ਹਾਂ ਦੀ ਖੀਰ ਖੱਟੀ ਹੋ ਗਈ ਉਹਨਾਂ ਚੋਂ ਲਿਆ ਕੇ ਚਾਰ ਬਾਲਟੀਆਂ ਆਪਾਂ ਆਪਣੇ ਵਾਲੀ ਚ ਪਾ ਲਈਏ ਤੇ ਲੋਕਾਂ ਨੂੰ ਵੰਡ ਦਈਏ, ਲੋਕਾਂ ਨੂੰ ਪਤਾ ਨਹੀਂ ਲੱਗੂਗਾ ਜੀ ਵੀ ਖੀਰ ਖੱਟੀ ਹੈ ਮੇਰਾ ਕਹਿਣ ਤੋਂ ਭਾਵ ਹੈ ਵੀ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਦੋਸ਼ ਇਹ ਹੈ ਵੀ ਜਿਹੜਾ ਗਰਾਊਂਡ ਲੈਵਲ ਦਾ ਇਹਦਾ ਵਰਕਰ ਹੈ, ਉਸ ਵਰਕਰ ਨੂੰ ਵਰਕਰ ਉਹ ਇਹਨਾਂ ਦੇ ਲੀਡਰਾਂ ਦੇ ਬਰਾਬਰ ਖੜਾ ਕਰਕੇ ਮਤਲਬ ਜਿੱਤ ਪ੍ਰਾਪਤ ਕਰਨ, ਨਾ ਕਿ ਉਹਨਾਂ ਚੋਂ ਹੀ ਰਿਜੈਕਟਡ ਪੀਸ ਕੱਢ ਕੇ ਆਪਾਂ ਫੇਰ ਮਤਲਬ ਉਹ ਕਰਦੇ ਆ, ਤਾਂ ਇਹ ਚੰਗਾ ਨਹੀਂ ਲੱਗਦਾ।
ਜੀ।
ਇਸੇ ਚੀਜ਼ ਦਾ ਆਮ ਆਦਮੀ ਪਾਰਟੀ ਨੂੰ ਵੀ ਖਮਿਆਜਾ ਭੁਗਤਣਾ ਪੈ ਰਿਹਾ ਹੈ ਤੇ ਦੂਜੀਆਂ ਪਾਰਟੀਆਂ ਨੂੰ ਵੀ ਇਸ ਤਰ੍ਹਾਂ ਦਾ ਹੋ ਰਿਹਾ।
ਕਿਉਂਕਿ ਪਹਿਲਾਂ ਵਾਲੀਆਂ ਜਿਹੜੀਆਂ ਪਾਰਟੀਆਂ ਨੇ, ਜਿਵੇਂ ਆਪਣੇ ਇਹ ਕਹਿ ਸਕਦੇ ਆ ਕਾਂਗਰਸ, ਬੀਜੇਪੀ ਪਾਰਟੀਆਂ ਵੱਲੋਂ ਆਏ ਜਿਹੜੇ ਵਰਕਰ ਨੇ, ਲੀਡਰ ਨੇ, ਕਿ ਉਹਨਾਂ ਵੱਲੋਂ ਜਿਹੜਾ ਆਮ ਆਦਮੀ ਪਾਰਟੀ 'ਚ ਪਹਿਲਾਂ ਸ਼ਾਮਲ ਹੋਣਾ ਤੇ ਬਾਅਦ ਦੇ ਵਿੱਚ ਚਲੇ ਜਾਣਾ, ਇਹ ਇੱਕ ਖਮਿਆਜਾ ਹੀ ਭੁਗਤਣਾ ਪੈ ਰਿਹਾ ਆਮ ਆਦਮੀ ਪਾਰਟੀ ਨੂੰ।
ਚਲੋ ਉਹਨਾਂ ਦਾ ਤਾਂ ਪੁਰਾਣਾ ਹੈ। ਹਾਂ, ਖਮਿਆਜਾ ਤਾਂ ਹੈਗਾ ਹੀ ਹੈ ਜੀ। ਖਮਿਆਜੇ ਕਰਕੇ ਮਤਲਬ ਹੁਣ ਤੁਸੀਂ ਲਾਓ ਵੀ ਕਿਸ ਤਰ੍ਹਾਂ ਦੇ ਬਿਆਨ ਦੇਣੇ ਪੈ ਰਹੇ ਨੇ ਸੀਐਮ ਸਾਹਿਬ ਨੂੰ। ਜੇ ਮਤਲਬ ਇਹ ਇਸ ਤਰ੍ਹਾਂ ਉਦੋਂ ਹੀ ਨਾ ਇਹ ਕੀਤਾ ਹੁੰਦਾ ਕੰਮ, ਤਾਂ ਅੱਜ ਆਪਾਂ ਨੂੰ ਆ ਨਾ ਧਰਨੇ ਲਾਉਣ ਦੀ ਲੋੜ ਸੀ, ਨਾ ਕਿਸੇ ਨੂੰ ਗਦਾਰ ਦਾ ਟੈਗ ਦੇਣ ਦੀ ਲੋੜ ਸੀ। ਕੁਛ ਜੇ ਅਗਲਾ ਗਦਾਰ ਬਣਾਇਆ ਤਾਂ ਆਪਾਂ ਨਹੀਂ ਹੈ।
ਜੀ।
ਆਪਾਂ ਜੇ ਗਦਾਰੀ ਕੀਤੀ, ਉਹਦੇ ਤੇ ਕੋਈ ਪ੍ਰੈਸ਼ਰ ਪਾਇਆ, ਅਗਲੇ ਨੇ ਗਦਾਰੀ ਕੀਤੀ, ਪਾਰਟੀ ਛੱਡੀ। ਜੇ ਆਪਾਂ ਹੀ ਨਾ ਉਹਨਾਂ ਤੇ ਕੋਈ ਗਲਤ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੇ ਤਾਂ ਆਪਣਾ ਉੱਥੇ ਐਮਪੀ ਪੱਕਾ ਸੀ ਫਿਰ ਵੀ।
ਹੂੰ।
ਮਤਲਬ ਨਾਲੇ ਗਰਾਊਂਡ ਜ਼ੀਰੋ ਨਾਲ ਜੁੜਿਆ ਹੋਇਆ ਬੰਦਾ ਜਿੱਤਦਾ, ਨਾਲੇ ਮੂਹਰਲੇ 24 ਦੀਆਂ ਇਲੈਕਸ਼ਨਾਂ 'ਚ ਫੇਰ ਆਪਾਂ ਨੂੰ ਸਾਥ ਦਿੰਦੇ ਵੀ ਇੱਥੇ ਇਸ ਪਾਰਟੀ ਦੇ ਵਿੱਚ ਸੁਣਵਾਈ ਹੁੰਦੀ ਹੈ। ਜੇ ਇੱਥੇ ਜਿੱਥੇ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਰਿੰਕੂ ਟਿੰਕੂ ਛੋਨੀ ਬੋਨੀ, ਮਤਲਬ ਉਹੀ ਨਾਂ ਦੇ ਬੰਦਿਆਂ ਨੂੰ ਆਪਣੇ ਬੰਦੇ ਇਹ ਟਿਕਟ ਦੇਣ ਲੱਗੇ। ਇਹ ਗੱਲ ਬਹੁਤ ਪੰਜਾਬ ਦੇ ਲਈ ਦੁਖਦਾਈ ਹੈ।
ਜੀ ਜੀ ਮਾਨ ਜੀ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਕਿ ਜਿਵੇਂ ਗਰਾਊਂਡ ਜ਼ੀਰੋ ਤੇ ਜਿਹੜਾ ਵਰਕਰ ਹੈ ਉਸ ਨੂੰ ਜਿਹੜਾ ਹੈ ਅੱਗੇ ਲਿਆਉਣਾ ਚਾਹੀਦਾ, ਨਵਾਂ ਚਿਹਰਾ, ਨਾ ਕਿ ਜਿਹੜੇ ਦੂਸਰੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ।
ਹਾਂਜੀ, ਫਿਰ ਉਹਦਾ ਫਰਕ ਕੀ ਰਹਿ ਗਿਆ ਫਿਰ?
ਹੂੰ।
ਹੈਂ, ਜਦੋਂ ਆਪਾਂ ਬਗੈਰ ਸਟੈਂਡ ਵਾਲੇ ਸਾਈਕਲ ਹੀ ਇਕੱਠੇ ਕਰਦੇ ਫਿਰਦੇ ਆ, ਫਿਰ ਆਪਣੇ ਸਾਈਕਲ ਦੇ ਵੀ ਸਟੈਂਡ ਨਹੀਂ, ਫਿਰ ਤਾਂ ਮਤਲਬ ਉਹ ਤਾਂ ਬਰਾਬਰ ਹੀ ਹੋ ਗਿਆ ਨਾ, ਨਾ ਉਹ ਖੜ ਸਕਦਾ ਨਾ ਉਹ ਖੜ ਸਕਦਾ, ਕੰਧਾਂ ਨਾਲ ਹੀ ਖੜਨਗੇ।
ਜੀ, ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਹਰ ਇੱਕ ਪਾਰਟੀ ਦੇ ਆਪਸੀ ਜਿਹੜੇ ਨੇ ਚੇਂਜ ਹੋ ਰਹੇ ਨੇ।
ਹਾਂ
ਆਪਾਂ ਗੱਲ ਕਰੀਏ ਜਿਵੇਂ ਰਵਨੀਤ ਬਿੱਟੂ ਨੇ ਕਾਂਗਰਸੀ ਪ੍ਰਧਾਨ ਸੀਗੇ, ਉਹ ਜਿਹੜੇ ਨੇ ਭਾਜਪਾ ਵਿੱਚ ਸ਼ਾਮਲ ਹੋ ਗਏ ਨੇ, ਸੁਸ਼ੀਲ ਰਿੰਕੂ ਵੀ ਭਾਜਪਾ ਦੇ ਵਿੱਚ ਚਲੇ ਗਏ ਨੇ, ਹੁਣ ਗੁਰਜੀਤ ਜਿਹੜੇ ਔਜਲਾ ਨੇ ਉਹ ਵੀ ਕਹਿ ਜਾ ਰਹੇ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਣਗੇ।
ਹਾਂਜੀ, ਮਤਲਬ ਅਫਵਾਹ ਉੱਡੀ ਹੈ, ਦੇਖੋ ਵੀ ਗੱਲ ਸਹੀ ਹੈ ਜਾਂ ਗਲਤ ਹੈ ਤਾਂ ਹੁਣ ਕੁਝ ਕਹਿ ਨਹੀਂ ਸਕਦੇ, ਸਮਾਂ ਦੱਸੂਗਾ।
ਹੂੰ। ਜੀ।
ਪਰ ਜਿਹੜੀ ਕੋਈ ਅਫਵਾਹ ਹੁੰਦੀ ਹੈ ਕਈ ਵਾਰੀ ਉਹ ਸੱਚੀ ਹੁੰਦੀ ਹੈ, ਝੂਠ ਨਹੀਂ ਹੁੰਦੀ।
ਹੂੰ। ਜੀ ਮਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਗੱਲ ਇਹ ਹੈ। ਠੀਕ ਹੈ ਮੈਡਮ, thank you.
ਇਹ ਸੀਗੇ mansa ਤੋਂ ਮਾਨ ਜੀ, ਕਿ ਇਹਨਾਂ ਨੇ ਵੀ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਰੱਖੇ ਨੇ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਇੱਕ ਗੱਲ ਇਹ ਵੀ ਕਹੀ ਹੈ ਕਿ ਗਰਾਊਂਡ ਜ਼ੀਰੋ ਤੇ ਜਿਵੇਂ ਵਰਕਰ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਨਾ ਕਿ ਜਿਹੜੇ ਦੂਸਰੀਆਂ ਪਾਰਟੀਆਂ ਦੇ ਇੱਧਰ ਆ ਕੇ ਸ਼ਾਮਲ ਹੋਏ ਨੇ ਉਹਨਾਂ ਨੂੰ ਅੱਗੇ ਰੱਖਣਾ ਚਾਹੀਦਾ, ਜਿਵੇਂ ਉਹਨਾਂ ਨੇ ਬਹੁਤ ਵਧੀਆ ਐਗਜ਼ਾਮਪਲ ਦਿੱਤੀ ਸੀ। ਹੈਲੋ।
ਹੈਲੋ।
ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਹਾਂਜੀ ਬਿਲਕੁਲ ਮੈਡਮ, ਇਹ ਰਜਿੰਦਰ ਕੁਮਾਰ mansa ਤੋਂ ਹੈ ਜੀ, ਇਹ ਸਾਡੇ ਮੈਡੀਕਲ ਸਟੋਰ ਕਰਦੇ ਆ ਜੀ, ਸਾਡੇ ਵੀਰ ਨੇ ਵੱਡੇ।
ਹੂੰ।
ਦੇਖੋ ਬਹੁਤ ਵਧੀਆ ਇਹਨਾਂ ਦੇ ਵਿਚਾਰ ਹੁੰਦੇ ਆ, ਮੈਂ ਇਹਨਾਂ ਦੀ ਗੱਲ ਨਾਲ 101% ਸਹਿਮਤ ਹਾਂ ਜੀ।
ਜੀ।
ਕਿਉਂਕਿ ਜਿਹੜੇ ਗੁਰਜੀਤ ਔਜਲਾ, ਮੈਂ ਵੀ ਖੁਦ ਬੋਲਣਾ ਸੀਗਾ, ਮੈਂ ਹਾਲਾਂਕਿ ਮੈਂ ਕਿਤੇ ਖਬਰ ਨਹੀਂ ਸੁਣੀ, ਕਿਉਂਕਿ ਗੁਰਜੀਤ ਔਜਲਾ ਇੱਕ ਸ਼ਾਇਦ MLA ਹੈ ਜੀਰਾ, ਇਹ ਬਿਲਕੁਲ ਰਵਨੀਤ ਬਿੱਟੂ ਦੇ ਰਾਈਟ ਲੈਫਟ ਹੈ।
ਹੂੰ।
ਅੱਜ ਨਹੀਂ ਤਾਂ ਕੱਲ ਇਹ ਵੀ ਚਲੇ ਜਾਣਗੇ ਜੀ ਬੀਜੇਪੀ 'ਚ।
ਹੂੰ।
ਇਹ ਰਸਤਾ ਕਲੀਅਰ ਹੈ, ਇਹ ਅਫਵਾਹ ਵੀ ਹੋ ਸਕਦੀ ਹੈ, ਕਿਉਂਕਿ ਉਹ ਹਮੇਸ਼ਾ ਹੀ ਕਿਸੇ ਮੰਚ ਤੇ ਇਕੱਠੇ ਹੁੰਦੇ ਸੀਗੇ। ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਸ ਟਾਈਮ ਵੀ ਇਹ ਤਿੰਨੇ ਬੀਜੇਪੀ ਦੇ ਖਿਲਾਫ 'ਚ ਬੈਠੇ ਸੀਗੇ ਮੋਰਚਾ ਲਗਾ ਕੇ ਧਰਨੇ ਦੇ ਵਿੱਚ। ਅੱਜ ਇਹ ਬੀਜੇਪੀ 'ਚ ਗਏ ਆ ਤਾਂ ਅੱਜ ਕਿਸਾਨ ਧਰਨਾ ਲੱਗਿਆ, ਕਿਸਾਨੀ ਧਰਨਾ ਲੱਗਿਆ ਵਾ, ਤਾਂ ਕਿਆ ਰਵਨੀਤ ਬਿੱਟੂ ਫਿਰ ਉਹ ਮੋਦੀ ਸਾਹਿਬ ਤੇ ਜਾਂ ਔਜਲਾ ਸਾਹਿਬ ਜਾਂ ਜੀਰਾ ਸਾਹਿਬ ਜਾਂ ਉਹ ਆਏ ਤਾਂ ਹੈ ਨਹੀਂ, ਕਿਤੇ ਨਾ ਕਿਤੇ ਆਉਣ ਦਾ ਉਹਨਾਂ ਦਾ ਸੁਭਾਵਨਾ ਬਣਦੀ ਆ। ਚਲੋ ਜਦੋਂ ਆ ਜਾਣਗੇ ਅਸੀਂ ਉਹਨਾਂ ਨੂੰ ਵੀ ਸਵਾਲ ਕਰੂੰਗੇ, ਫਿਲਹਾਲ ਅਸੀਂ ਰਵਨੀਤ ਬਿੱਟੂ ਨੂੰ ਸਵਾਲ ਕਰਦੇ ਹਾਂ ਵੀ ਅੱਜ ਕਿਆ ਤੁਸੀਂ ਨਰਿੰਦਰ ਮੋਦੀ ਤੋਂ ਤਿੰਨ ਕਾਲੇ ਕਾਨੂੰਨ ਆ ਜਿਹੜੇ ਜਿਨ੍ਹਾਂ ਦੇ ਵਿੱਚ ਤੁਸੀਂ ਧਰਨਾ ਲਾ ਕੇ ਬੈਠੇ ਰਹੇ ਠੰਡਾਂ 'ਚ ਮੀਂਹਾਂ 'ਚ ਤੁਸੀਂ ਲਾਈਵ ਹੁੰਦੇ ਸੀਗੇ, ਤਾਂ ਕਿਆ ਤੁਸੀਂ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾ ਲੂੰਗੇ ਜੀ?
ਹੂੰ। ਸਰ ਦੇਖੋ, ਇਹਦੇ ਵਿੱਚ ਆਪਾਂ ਕਹਿ ਸਕਦੇ ਕਿ ਹਰ ਇੱਕ ਦਾ ਪਬਲਿਕ ਬਾਰੇ ਨਹੀਂ ਸੋਚਦਾ ਕਿ ਆਪਣੀ ਹਰ ਇੱਕ ਨੂੰ ਹੁੰਦਾ ਕਿ ਉਧਰ ਵਧੀਆ ਤਰੀਕੇ ਦੇ ਨਾਲ, ਜਿਵੇਂ ਬੀਜੇਪੀ ਦੀ ਗੱਲ ਕਰੀਏ ਕਿ ਉਧਰ ਹੁਣ ਜਿਹੜੇ ਵਿਧਾਇਕ ਰਲ ਰਹੇ ਨੇ ਉਹਦੇ ਅਕੋਰਡਿੰਗ ਸਿਰਫ ਹਰ ਇੱਕ ਆਪਣੀ ਕੁਰਸੀ ਤੱਕ ਹੀ ਮਤਲਬ ਰੱਖਦਾ ਹੈ।
ਬਿਲਕੁਲ ਮੈਡਮ, ਰੌਲਾ ਜਿਹਾ ਹੀ ਆ, ਦੇਖ ਲਿਓ ਤੁਸੀਂ ਮੈਡਮ, ਅੱਜ ਚੈਨਲ ਤੇ ਮੈਂ ਬੋਲ ਰਿਹਾ। ਬੀਜੇਪੀ ਦਾ ਰੌਲਾ ਜਿਹਾ ਹੀ ਆ। ਜਿੰਨੇ ਇਹ ਲੋਕ ਬੀਜੇਪੀ 'ਚ ਜਾ ਰਹੇ ਆ, ਖਾਸ ਕਰਕੇ ਜਿਹੜੇ ਕੱਟੜ ਬੰਦਿਆਂ ਨੂੰ ਖਿੱਚ ਰਹੇ ਆ, ਬੜੀਆਂ ਸੀਟਾਂ ਨੂੰ ਖਿੱਚ ਰਹੇ ਆ, ਜਿਵੇਂ ਰਵਨੀਤ ਬਿੱਟੂ ਹੈ। ਮੈਂ ਤਾਂ ਸਿੱਧਾ ਚੈਨਲ ਤੇ ਕਹਿਣਾ 20 CR ਦੀ ਗੇਮ ਚੱਲ ਰਹੀ ਹੈ ਮੈਡਮ। 20 CR ਮਤਲਬ 20 ਕਰੋੜ ਦੀ ਗੇਮ ਚੱਲ ਰਹੀ ਹੈ। ਜਿਹੜੇ ਪੁਰਾਣੇ ਦਿੱਗਜ ਆ, ਜਿਹੜੇ ਸੀਟਾਂ ਤੇ ਮੌਜੂਦ ਨੇ, ਮੰਨ ਲਓ ਹੁਣ ਤੁਸੀਂ 3-4 ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ ਬੰਦਾ, ਦਾਦੇ ਪੋਤੇ ਤੁਸੀਂ ਸੀਐਮ ਤੱਕ ਦੀ ਕੁਰਸੀ ਤੁਹਾਡੇ ਘਰ ਰਹੀ ਹੈ, ਫਿਰ ਤੁਸੀਂ 20 CR ਵਾਲੀ ਗੇਮ 'ਚ ਸਾਨੂੰ ਲੱਗਦਾ ਕਿਤੇ ਨਾ ਕਿਤੇ ਸ਼ਾਮਲ ਆ। ਜਿਹੜੇ 20 ਕਰੋੜ ਦਾ ਪਹਿਲਾਂ ਤੋਂ ਰੌਲਾ ਪਾਉਂਦੇ ਆ ਰਹੇ ਆ, ਇਹ ਜਿਹੜੇ ਵਿਧਾਇਕ ਸਾਹਿਬ ਅੱਜ ਆਮ ਆਦਮੀ ਪਾਰਟੀ ਵਾਲੇ ਬੀਜੇਪੀ 'ਚ ਗਏ ਆ, ਉਹਨਾਂ ਦਾ ਕਹਿਣਾ ਸੀਗਾ ਵੀ ਮੈਨੂੰ ਅਮਿਤ ਸ਼ਾਹ ਪਤਾ ਨਹੀਂ ਕਿਹਦਾ 20 ਕਰੋੜ ਦੇ ਵਿੱਚ ਮੈਨੂੰ ਉਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ ਸੀ, ਮੈਂ ਵਿਕਿਆ ਨਹੀਂ ਸੀ। ਅੱਜ ਤੁਸੀਂ ਬੀਜੇਪੀ 'ਚ ਗਏ, ਅੱਜ ਬਿਨਾਂ ਵਿਕੇ ਤੋਂ ਚਲੇ ਗਏ ਆ ਜੀ।
ਜੀ, ਜਿਵੇਂ ਆਪਾਂ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਕਿ ਜਿਵੇਂ ਹੁਣ ਲੋਕ ਸਭਾ ਚੋਣਾਂ ਦਾ ਜਿਹੜਾ ਸਮਾਂ ਨੇੜੇ ਆ ਗਿਆ, ਉਸ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਅਰਵਿੰਦ ਕੇਜਰੀਵਾਲ ਦਾ ਜੇਲ੍ਹ ਚਲੇ ਜਾਣਾ ਤੇ ਉਸ ਤੋਂ ਬਾਅਦ ਜਿਵੇਂ ਸੁਸ਼ੀਲ ਰਿੰਕੂ ਦਾ ਭਾਜਪਾ ਦੇ ਸ਼ਾਮਲ ਹੋ ਜਾਣਾ ਤੇ ਸ਼ੀਤਲ ਅੰਗੁਰਾਲ ਦਾ ਜਿਹੜਾ ਉਧਰ ਵੀ ਭਾਜਪਾ ਦੇ ਸ਼ਾਮਲ ਹੋ ਜਾਣਾ, ਕਿ ਇਹ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਆਪਾਂ ਝਟਕਾ ਵੀ ਕਹਿ ਸਕਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਹ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ।
ਬਿਲਕੁਲ, ਦੇਖੋ ਮੈਂ ਆਮ ਆਦਮੀ ਦੀ ਸਪੋਰਟ ਤੇ ਨਹੀਂ ਬੋਲ ਰਿਹਾ ਪਾਰਟੀ ਦੀ, ਤੇ ਮੈਂ ਉਹਨਾਂ ਲੋਕਾਂ ਦੀ ਸਪੋਰਟ ਤੇ ਬੋਲ ਰਿਹਾ ਜਿਨ੍ਹਾਂ ਨਾਲ ਤੁਸੀਂ ਧੋਖਾ ਕੀਤਾ ਹੈ ਜੀ। ਤੁਸੀਂ ਗੱਲ ਨੋਟ ਕਰ ਲਿਓ, ਤੁਸੀਂ ਬੀਜੇਪੀ 'ਚ ਜਾਓਗੇ, ਤੁਹਾਡੇ ਨਾਲ ਨਾ ਘਰ ਦਾ ਜਿਹੜਾ ਕੁੱਤਾ ਹੁੰਦਾ, ਨਾ ਘਰ ਦਾ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ ਰਹੂਗਾ, ਨਾ ਕਾਂਗਰਸ ਜੋਗੇ ਰਹਿਣਗੇ, ਨਾ ਆਮ ਆਦਮੀ ਪਾਰਟੀ ਜੋਗੇ ਰਹਿਣਗੇ। ਬੀਜੇਪੀ ਇਹੋ ਜਿਹਾ ਹੱਲ ਕਰੂਗੀ ਉਹਨਾਂ ਜਿਹੜੇ ਇਹ ਸੁਪਨੇ ਦੇਖ ਰਹੇ ਆ, ਇਹਨਾਂ ਦਾ ਪਤਾ ਵੀ ਨਹੀਂ ਲੱਗਣਾ ਇਹ ਰਾਜ ਸਭਾ ਵਿੱਚ ਹੈਗੇ ਆ ਜਾਂ ਬੀਜੇਪੀ 'ਚ ਹੈਗੇ ਆ ਜਾਂ ਨਹੀਂ ਹੈਗੇ। ਵੋਟਾਂ ਦੇ ਬਾਅਦ ਤੁਸੀਂ ਹਾਲ ਦੇਖ ਲਿਓ ਕਿਆ ਹੋਣਾ ਜੀ ਇਹਨਾਂ ਦਾ।
ਜੀ, ਜਿਵੇਂ ਦੇਖੋ ਬੀਜੇਪੀ ਦੀ ਗੱਲ ਕਰ ਰਹੇ ਹਾਂ, ਆਪਣੀ ਜਿਹੜੀ ਸੈਂਟਰ ਸਰਕਾਰ ਹੈ, ਕੇਂਦਰ ਸਰਕਾਰ ਹੈ, ਕਿ ਪਹਿਲਾਂ ਹੁਣ ਆਪਾਂ ਦੇਖੀਏ ਕਿ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ, ਦੂਰੀ ਵਾਰ ਵੀ ਜਿਹੜਾ ਦੂਸਰੀ ਵਾਰ ਆਪਾਂ ਕਹਿ ਸਕਦੇ ਹਾਂ ਕਿ ਪ੍ਰੋਟੈਸਟ ਕੀਤਾ ਗਿਆ, ਧਰਨੇ ਲੱਗੇ ਨੇ, ਪਰ ਹੁਣ ਤੱਕ ਜਿਹੜੇ ਜਿਵੇਂ ਤਿੰਨ ਕਾਲੇ ਕਾਨੂੰਨ ਨੇ ਹੁਣ ਤੱਕ ਨਹੀਂ ਜਿਹੜੇ ਲਾਗੂ ਕੀਤੇ ਗਏ।
ਬਿਲਕੁਲ ਮੈਡਮ, ਦੇਖੋ ਤਿੰਨ ਕਾਲੇ ਕਾਨੂੰਨਾਂ ਪਿੱਛੇ ਕਿੰਨਾ ਰੌਲਾ ਚੱਲਦਾ ਜੀ। ਦੇਖੋ 2020-21 ਤੋਂ ਚੱਲਦਾ ਆ ਰਿਹਾ, ਕਿੰਨੀਆਂ ਸ਼ਹਾਦਤਾਂ ਹੋ ਗਈਆਂ ਜੀ ਪਹਿਲਾਂ, ਕਿੰਨੀਆਂ ਹੁਣ ਹੋ ਗਈਆਂ, ਪਤਾ ਨਹੀਂ। ਉਹਨੂੰ ਮੁੱਦਾ ਜਿਹਾ ਬਣਾ ਕੇ ਚੱਲ ਰਹੀਆਂ ਸਰਕਾਰਾਂ। ਦੇਖੋ ਮੁੱਦਾ ਜਿਹਾ ਹੀ ਬਣ ਜਾਂਦਾ ਜੀ, ਹੱਲ ਕੋਈ ਨਿਕਲਦਾ ਨਹੀਂ ਜੀ ਹੈ। ਦੇਖੋ ਮਿੱਠੀਆਂ ਜਿਹੀਆਂ ਗੋਲੀਆਂ ਤੇ ਸਰਕਾਰਾਂ ਦੇ ਦਿੰਦੀਆਂ, ਡੰਡੇ ਵਰਾਉਂਦੀਆਂ, ਪੱਗਾਂ ਪੈਰਾਂ 'ਚ ਲੜਤਾੜਦੀਆਂ, ਜੋ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ। ਦੇਖੋ ਮੈਡਮ, ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਰਾਜਨੀਤੀ ਖੇਲੋ, ਕਿਤੇ ਨਾ ਕਿਤੇ ਖੂਨ ਦੀ ਹੋਲੀ ਨਾ ਖੇਲੋ। ਕਿਤੇ ਨਾ ਕਿਤੇ ਖੂਨ ਦੀ ਹੋਲੀ ਖੇਡ ਕੇ ਜਦੋਂ ਤੁਸੀਂ ਰਾਜਨੀਤੀ ਚਮਕਾਉਂਗੇ, ਫਿਰ ਸਾਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਵੱਡਾ ਤੁਸੀਂ ਗਲਤ ਕਦਮ ਕੰਮ ਕਰ ਰਹੇ ਹੋ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇਸੇ ਖਰੜ ਤੋਂ ਸੰਜੀਵ ਸ਼ਰਮਾ ਜੀ, ਪਹਿਲਾਂ ਸਾਡੇ ਨਾਲ ਰਜਿੰਦਰ ਜੀ ਜੁੜੇ ਸੀ mansa ਤੋਂ ਤੇ ਜਲੰਧਰ ਤੋਂ ਵੀ ਅਰੋੜਾ ਜੁੜੇ ਸੀ। ਉਹਨਾਂ ਨੇ ਜਲੰਧਰ ਦਾ ਵੀ ਹਾਲ ਦੱਸਿਆ ਕਿ ਕੱਲ ਦੀ ਸਥਿਤੀ ਕੀ ਸੀਗੀ। ਤੇ ਇਹ ਹੈ ਕਿ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਪ੍ਰੋਟੈਸਟ ਕੀਤਾ ਗਿਆ ਹੈ, ਵਰਕਰਾਂ ਵੱਲੋਂ, ਵਿਧਾਇਕਾਂ ਵੱਲੋਂ, ਲੀਡਰਾਂ ਵੱਲੋਂ ਵੀ, ਕਿ ਉਹਨਾਂ ਨੂੰ ਇੱਕ ਗੱਦਾਰ ਦਾ ਕਰਾਰ ਦਿੱਤਾ ਗਿਆ। ਪਰ ਸੁਸ਼ੀਲ ਰਿੰਕੂ ਨੇ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਹੈ ਕਿ ਇਹਨਾਂ ਦੇ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਆਮ ਆਦਮੀ ਪਾਰਟੀ ਵੱਲੋਂ ਵੀ ਆਪਣਾ ਗੁੱਸਾ ਜਿਹੜਾ ਜ਼ਾਹਿਰ ਕੀਤਾ ਗਿਆ ਹੈ। ਤੇ ਜਿਵੇਂ ਹੁਣ ਲੋਕ ਸਭਾ ਚੋਣਾਂ ਨੇ, ਉਸ ਨੂੰ ਲੈ ਕੇ ਹਰ ਇੱਕ ਪਾਰਟੀ ਦੇ ਲੀਡਰ ਇੱਕ ਦੂਸਰੇ ਜਿਹੜੇ ਪਾਰਟੀ ਦੇ ਸ਼ਾਮਲ ਹੋ ਰਹੇ ਨੇ। ਅੱਗੇ ਵੀ ਜਿਵੇਂ ਹੁਣ ਦੱਸਿਆ ਜਾ ਰਿਹਾ ਹੈ ਕਿ ਗੁਰਜੀਤ ਔਜਲਾ ਜਿਹੜੇ ਕਾਂਗਰਸੀ ਨੇ, ਕਿ ਉਹ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਣਗੇ। ਹੁਣ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ Aone Punjabi TV ਦੇ ਨਾਲ ਤੇ ਮੈਨੂੰ।